ਅੱਜ ਮਿੱਤਰੋ ਤੁਹਾਡੇ ਵਾਸਤੇ ਟਰੈਕਟਰ ਲੈ ਕੇ ਆਏ ਆ ਜੀ, ਮਹਿੰਦਰਾ 265 DI tractor ਆ ਜੀ। ਮਾਲਕ ਆਪਣੇ ਕੋਲੇ ਆ, ਲੈਣੇ ਜਾਣਕਾਰੀ। ਹਾਂਜੀ ਬਾਈ, ਕੀ ਹਾਲ ਆ?
ਠੀਕ ਠਾਕ ਜੀ।
ਠੀਕ ਠਾਕ ਜੀ।
ਹਾਂਜੀ।
ਸਭ ਤੋਂ ਪਹਿਲਾਂ ਜਿਹੜਾ ਇਹ 265 DI, ਇਹ ਮਾਡਲ ਕਿਹੜਾ ਬਾਈ?
ਇਹ 2000 ਆ ਜੀ।
ਪੂਰਾ 2000?
ਪੂਰਾ 2000।
ਠੀਕ ਆ, ਪੂਰਾ 2000 ਮਾਡਲ ਆ, ਨੰਬਰ 50 ਵਾ।
ਹਾਂਜੀ, ਆਪਣਾ ਸੰਗਰੂਰ ਦਾ ਨੰਬਰ ਆ।
ਠੀਕ ਹੈ ਜੀ, ਸੰਗਰੂਰ ਦਾ ਨੰਬਰ ਆ। ਗੱਲ ਕਰੀਏ ਟਾਇਰਾਂ ਦੀ ਬਾਈ?
ਟਾਇਰ ਦੇ ਚਾਰੇ ਨਵੇਂ ਆ ਜਮਾਂ।
ਚਾਰੇ ਟਾਇਰ ਜਮਾਂ ਨਵੇਂ ਕੰਪਨੀ ਦੇ, ਹਨਾ ਬਾਈ?
ਹਾਂਜੀ ਹਾਂ, ਜੇ ਕੇ ਦੇ ਮਗਰ ਦੇ।
ਠੀਕ ਹੈ ਜੀ, ਜੇ ਕੇ ਦੇ ਟਾਇਰ ਆ। ਬਾਕੀ ਬਈ ਆ ਜਿਵੇਂ ਰੰਗ ਪੇਂਟ ਆਏ ਐ, ਟਰੈਕਟਰ ਸਾਰਾ ਰੀਜਨਲ
ਇਹ ਸਾਰਾ ਰੀਜਨਲ ਵੀਰੇ, ਬੰਪਰ ਤੇ ਮੂਹਰਲੇ ਮਗਰਾੜੇ ਰੰਗ ਪੇਂਟ ਆਪਣੇ ਹੋਏ, ਬਾਕੀ ਪਾਡੀ ਲਾਈਨ ਦਾ ਟਰੈਕਟਰ ਸਾਰਾ।
ਵੀ ਜਿਵੇਂ ਆਪਾਂ ਦੱਸਾਂਗੇ ਵੀ ਬੰਪਰ ਰੰਗ ਆ, ਹਨਾ?
ਹਾਂਜੀ, ਤੇ ਮਗਰਾੜ ਆ ਮੂਹਰਲੇ ਰੰਗ ਆ, ਬਾਕੀ ਸਾਰਾ ਰੀਜਨਲ,
ਹਾਂ, ਤੇ ਬਾਕੀ ਟਰੈਕਟਰ ਸਾਰਾ ਰੀਜਨਲ ਆ। ਠੀਕ ਹੈ ਜੀ, ਮਾਡਲ ਦੇ ਹਿਸਾਬ ਨਾਲ ਕੰਡੀਸ਼ਨ ਸਾਫ਼ ਆ ਬਾਈ, ਹਨਾ?
ਸਾਰਾ ਰੀਜਨਲ। ਹਾਂਜੀ
ਰਿਮਾਂ ਰੂਮਾਂ ਦਾ ਸਾਰਾ ਰੀਜਨਲ ਆ।
ਹਾਂਜੀ ਹਾਂਜੀ।
ਠੀਕ ਆ ਬਾਈ, ਸਮਾਨ ਟਰੈਕਟਰ ਨਾਲ ਛਤਰੀ ਸਾਰਾ ਸਮਾਨ ਪੂਰਾ।
ਡੰਡਾ ਫੱਟੀ ਵੀਰੇ। ਕੰਪਲੀਟ ਆ
ਠੀਕ ਹੈ ਜੀ, ਸਾਰਾ ਸਮਾਨ ਪੂਰਾ ਮਿਲੂਗਾ। ਇੰਜਨ ਗੇਅਰ ਦਾ ਫੁੱਲ ਓਕੇ ਆ।
ਪੂਰਾ ਓਕੇ, ਵਾਹ ਕੇ ਲਿਜਾ ਕੇ ਚੈੱਕ ਕਰਕੇ ਬੰਦਾ ਲੈ ਕੇ ਜਾਵੇ।
ਅਗਲਾ ਵਾਹ ਕੇ ਚਲਾ ਕੇ ਸੌਦਾ ਫੇਰ ਕਰੇ।
ਹਾਂਜੀ ਹਾਂਜੀ।
ਠੀਕ ਆ ਜੀ, ਵਾਹ ਕੇ ਚਲਾ ਕੇ ਫੇਰ ਸੌਦਾ ਕਰ ਸਕਦੇ ਹੋ। ਡਾਕੂਮੈਂਟ ਪੂਰੇ ਆ। ਤੇ ਡਿਮਾਂਡ ਕੀ ਆ ਬਈ ਇਹਦੀ?
ਇਹਦੀ ਡਿਮਾਂਡ 2.10 ਆ ਜੀ।
2.10।
ਹਾਂਜੀ,
ਜਿਹੜਾ ਵੀਡੀਓ ਸ਼ੇਅਰ ਕਰਕੇ ਆਉਂਦਾ ਬਈ,
ਦੇ ਦਾਂਗੇ 2.85, 1.85 ਦਾ ਜੀ।
ਵੀ ਫੁੱਲ ਮਾਨਤਾਨ ਕਰ ਦਿਓਗੇ।
ਹਾਂ, ਪੂਰਾ ਕਰ ਦਾਂਗੇ।
ਤੇ ਬਈ ਕਿਹੜੇ ਪਿੰਡ ਵਿਕਾਊ ਆ?
ਇਹ ਰੋਡੇ ਪਿੰਡ ਆ ਜੀ।
ਪਿੰਡ ਰੋਡੇ, ਜ਼ਿਲ੍ਹਾ ਮੋਗਾ ਬਾਈ।
ਹਾਂਜੀ, ਜ਼ਿਲ੍ਹਾ ਮੋਗਾ।
ਤੇ ਨੰਬਰ ਬੋਲਨੀ ਬਾਈ।
98552 52026।
ਠੀਕ ਆ, ਹੁਣ ਬਾਈ ਤੁਹਾਡੀ ਜ਼ਿੰਮੇਵਾਰੀ ਜਿਹੜਾ ਵੀਡੀਓ ਸ਼ੇਅਰ ਕਰਕੇ ਆ ਗਿਆ।
ਪੂਰੀ ਫੁੱਲ ਜ਼ਿੰਮੇਵਾਰੀ, ਇੰਜਨ ਗੇਅਰ ਦੀ ਆਪਣੀ ਜ਼ਿੰਮੇਵਾਰੀ, ਬਾਕੀ ਕਾਗਜ਼ਾਂ ਦੀ ਆਪਣੀ। ਠੀਕ ਹੈ।
ਠੀਕ ਆ ਬਾਈ, ਮਾਨਤਾਨ ਵੀ ਫੁੱਲ ਕਰਨਾ।
ਹਾਂਜੀ, ਪੂਰਾ ਕਰ ਦਾਂਗੇ।
ਠੀਕ ਆ, ਵੀਡੀਓ ਨੂੰ ਕਰ ਦਿਓ ਸ਼ੇਅਰ। ਸੋ ਸਾਰਿਆਂ ਦਾ ਧੰਨਵਾਦ।